ਸਤਿ ਸ਼੍ਰੀ ਅਕਾਲ ਵੀਰੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਸਾਰੇ ਠੀਕ ਹੋਣਗੇ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਵਿੱਚ। ਤਾਂ ਵੀਰੋ, ਦੁਪਹਿਰ ਦਾ ਟਾਈਮ ਹੈ, ਤਾਂ ਧੁੱਪ ਤਿੱਖੀ ਹੈ, ਪਰ ਨਾਲ ਨਾਲ ਹਵਾ ਵੀ ਚੱਲ ਰਹੀ ਹੈ, ਜਿਹਦੇ ਕਰਕੇ ਧੁੱਪ ਜ਼ਿਆਦਾ ਫੀਲ ਨਹੀਂ ਹੋ ਰਹੀ। ਤੇ ਇੱਧਰ ਆਪਣਾ ਤੂੜੀ ਵਾਲਾ ਸ਼ੈੱਡ ਹੈ ਤੇ ਅੱਜ ਆਪਣੀ ਬਣਨ ਲੱਗੀ ਹੈ ਤੂੜੀ। ਕਿੰਨੇ ਦਿਨਾਂ ਤੋਂ ਮਸ਼ੀਨ ਵਾਲੇ ਨੂੰ ਕਿਹਾ ਹੋਇਆ ਸੀ, ਪਰ ਅੱਜ ਉਹਨਾਂ ਨੂੰ ਟਾਈਮ ਮਿਲਿਆ ਆ ਤੇ ਅੱਜ ਮਸ਼ੀਨ ਚੱਲ ਰਹੀ ਆਪਣੇ ਖੇਤ, ਤੂੜੀ ਬਣਦੀ ਪਈ ਆ। ਤੇ ਇੱਕ ਟਰਾਲੀ ਤੂੜੀ ਦੀ ਬਣ ਕੇ ਆਪਣੀ ਆ ਗਈ ਆ। ਪਹਿਲਾਂ ਇੱਕ ਟਰਾਲੀ ਆਈ ਸੀ, ਉਹ ਇੱਧਰ ਪਿੱਛੇ ਤਾਏ ਵਾਲੇ ਉਤਾਰੀ ਸੀ, ਉਹ ਸਾਹਮਣੇ ਨਜ਼ਰ ਆਉਂਦੀ ਹੋਣੀ ਆ ਤੁਹਾਨੂੰ। ਤੇ ਦੂਸਰੀ ਹੁਣ ਟਰਾਲੀ ਜਿਹੜੀ ਉਹ ਆਪਣੀ ਬਣ ਕੇ ਆ ਗਈ ਆ ਤੂੜੀ ਦੀ। ਤਾਂ ਤੂੜੀ ਲੈ ਕੇ ਮੁੰਡਾ ਆ ਗਿਆ ਆ ਤੇ ਹੁਣ ਲਾਊਗਾ ਸ਼ੈੱਡ ਵਿੱਚ ਟਰਾਲੀ ਬੈਕ। ਪਹਿਲਾਂ ਸਿੱਧਾ ਲਿਆ ਕੇ ਇੱਥੋਂ ਫਿਰ ਇੱਧਰ ਨੂੰ ਲੈ ਕੇ ਜਾਏਗਾ, ਇੱਧਰ ਲਿਜਾ ਕੇ ਤੇ ਫਿਰ ਲੈ ਕੇ ਆਏਗਾ ਸ਼ੈੱਡ ਵਿੱਚ ਬੈਕ। ਤੇ ਇਹ ਤੂੜੀ ਲਾਹਣਗੇ ਤੇ ਉਸ ਤੋਂ ਬਾਅਦ ਆਪਾਂ ਖੇਤ ਵੀ ਚੱਲ ਕੇ ਦਿਖਾਉਂਦੇ ਆ ਤੁਹਾਨੂੰ ਮਸ਼ੀਨ। ਤੇ ਲਓ ਜੀ, ਮੁੰਡਾ ਟਰਾਲੀ ਲਾਹਣ ਲੱਗ ਗਿਆ ਬੈਕ। ਪਾਵਰ ਟਰੈਕਟਰ ਹੈ ਜਿਹੜਾ, ਜਲਦੀ ਇੱਥੇ ਟਰਾਲੀ ਬੈਕ ਲਾ ਦਿੰਦਾ ਆ। ਬਿਨਾਂ ਪਾਵਰ ਤੋਂ ਟਰੈਕਟਰ ਬੜਾ ਹੀ ਜ਼ਿਆਦਾ ਔਖਾ ਲੱਗਦਾ ਬੈਕ, ਕਿਉਂਕਿ ਬੈਕ ਲੱਗਣ ਦਾ ਕਾਰਨ ਇੱਧਰ ਮੋਟਰ ਪੰਪ ਆ ਆਪਣਾ, ਇਹਦੇ ਤੋਂ ਵੀ ਉਹਨਾਂ ਨੂੰ ਬਚਾਅ ਕਰਨਾ ਪੈਂਦਾ ਆ। ਤੇ ਇੱਧਰ ਹੈਗਾ ਆ ਕਿੱਕਰ, ਤੇ ਪਿੱਛੇ ਆ ਜਾਂਦੀ ਆ ਖੁਰਲੀ ਤੇ ਨਾਲ ਪਾਣੀ ਵਾਲੀ ਹੋਦੀ, ਤੇ ਜਿਹਦੇ ਕਰਕੇ ਪੂਰੀ ਸੋਚ ਤੇ ਸਮਝ ਦੇ ਨਾਲ ਟਰਾਲੀ ਬੈਕ ਲਾਉਣੀ ਪੈਂਦੀ ਆ ਇਹਨਾਂ ਨੂੰ। ਤਾਂ ਇੱਥੇ ਮੁੰਡੇ ਨੇ ਬੈਕ ਲਾਉਣੀ ਆ ਟਰਾਲੀ। ਤਾਂ ਇੱਕ ਵਾਰ ਉਹਨੇ ਪਿੱਛੇ ਕਰ ਲਿਆ ਪੂਰਾ, ਹੁਣ ਟਰੈਕਟਰ ਨੂੰ ਇੱਕ ਵਾਰ ਲੈ ਕੇ ਜਾਏਗਾ ਅੱਗੇ, ਅੱਗੇ ਲਿਜਾ ਕੇ ਤੇ ਫਿਰ ਇਹਨੇ ਸਿੱਧਾ ਬਿਲਕੁਲ ਸ਼ੈੱਡ ਦੇ ਅੰਦਰ ਲਾ ਦੇਣੀ ਆ। ਲਓ ਜੀ, ਮੁੰਡੇ ਨੇ ਟਰੈਕਟਰ ਸਿੱਧਾ ਕਰ ਲਿਆ ਤੇ ਹੁਣ ਬਿਲਕੁਲ ਸਿੱਧਾ ਸ਼ੈੱਡ ਦੇ ਅੰਦਰ ਲਾਏਗਾ। ਥੋੜਾ ਪਰਾਂ ਕਰ ਲੈ, ਅੱਗੇ, ਅੱਗੇ, ਅੱਗੇ ਕਰ ਲੈ।
ਅੰਦਰ ਖੁੱਲ੍ਹ ਜਾਏਗਾ, ਜਾਣ ਦੇ ਸਿੱਧਾ ਇੱਥੇ। ਇੱਧਰ ਤਾਂ ਕਾਫੀ ਸਪੇਸ ਆ, ਸਪੇਸ ਇੱਧਰ ਵੀ ਹੈਗੀ ਆ। ਲਓ ਜੀ, ਟਰਾਲੀ ਆਪਣੀ ਸ਼ੈੱਡ ਦੇ ਅੰਦਰ ਲੱਗ ਗਈ ਆ। ਤਾਂ ਹਰ ਵਾਰ ਜਦੋਂ ਵੀ ਆਪਾਂ ਟਰਾਲੀ ਇੱਥੇ ਬੈਕ ਕਰਵਾਉਂਦੇ ਆਂ, ਤਾਂ ਪਾਵਰ ਟਰੈਕਟਰ ਜਲਦੀ ਬੈਕ ਲਾ ਦਿੰਦਾ ਐ ਟਰਾਲੀ, ਤੇ ਜਿਹੜਾ ਬਿਨਾਂ ਪਾਵਰ ਹੁੰਦਾ ਆ ਤੇ ਉਹਨੂੰ ਟਾਈਮ ਲੱਗਦਾ, ਲਾ ਉਹ ਵੀ ਦਿੰਦੇ ਆ। ਤੇ ਦੋ ਤੋਂ ਲੈ ਕੇ ਤਿੰਨ ਟਰਾਲੀਆਂ ਆਪਣੇ ਸ਼ੈੱਡ ਦੇ ਅੰਦਰ ਤੂੜੀ ਲਹਿ ਜਾਂਦੀ ਆ, ਬਾਕੀ ਆਪਾਂ ਇੱਥੇ ਬਾਹਰ ਲਵਾ ਲੈਂਦੇ ਆਂ ਤੇ ਉਹ ਫਿਰ ਆਪ ਅੰਦਰ ਸਿੱਟ ਲਈਦਾ ਪੱਲੀਆਂ ਨਾਲ। ਇਹ ਆਪਣਾ ਡਰਾਈਵਰ ਮੁੰਡਾ ਆ। ਤੂੜੀ ਲਾਹ ਕੇ ਆਪਾਂ ਆ ਗਏ ਖੇਤ। ਤੇ ਖੇਤ ਆ ਕੇ ਦੇਖਿਆ ਤਾਂ ਆਪਣੇ ਵਾਹਣ ਚ ਤਾਂ ਟਰਾਲੀ ਤੂੜੀ ਦੀ ਬਣੀ ਇੱਕ ਆ। ਨਾੜ ਮੋਟਾ ਤਾਂ ਹੈਗਾ ਆ ਪੂਰਾ। ਉੱਤੇ ਜਿਹੜੀ ਪਰਾਲੀ ਬਣਦੀ ਆ, ਉਹ ਹੋ ਸਕਦਾ ਘੱਟ ਬਣੀ ਹੋਏਗੀ, ਜਿਹਦੇ ਕਰਕੇ ਦੋ ਟਰਾਲੀਆਂ ਬਣੀਆਂ ਨਹੀਂ, ਨਹੀਂ ਤਾਂ ਪਹਿਲਾਂ ਇਹਤੋਂ ਦੋ ਟਰਾਲੀਆਂ ਬਣਾ ਕੇ ਤੇ ਅੱਧੀ ਟਰਾਲੀ ਹੋਰ ਬਣ ਜਾਂਦੀ ਸੀ ਇਹਦੇ ਚੋਂ। ਤੇ ਇਸ ਵਾਰ ਸਮਝ ਨਹੀਂ ਆਈ ਕਿ ਕਾਰਨ ਕੀ ਬਣ ਚੁੱਕਿਆ ਹੈ, ਕਿਉਂਕਿ ਸਵੇ ਕਿੱਲੇ ਵਿੱਚੋਂ ਢਾਈ ਟਰਾਲੀਆਂ ਤੂੜੀ ਬਣ ਜਾਣੀ ਤੇ ਇੱਕਦਮ ਹੀ ਦੋ ਤੋਂ ਵੀ ਘੱਟ ਬਣਨੀ, ਚਿੰਤਾ ਦਾ ਵਿਸ਼ਾ ਆ। ਕਿਉਂਕਿ ਦੇਖਦੇ ਆਂ ਤਾਂ ਨਾੜ ਪੂਰਾ ਮੋਟਾ ਆ। ਕਿਤੇ ਨਾ ਕਿਤੇ ਹੋ ਸਕਦਾ ਕਣਕ ਕਿਤੇ ਵਿਰਲੀ ਹੋਏਗੀ, ਤਾਂ ਵਿਰਲੀ ਕਣਕ ਹੋਣ ਦੇ ਕਾਰਨ ਵੀ ਤੂੜੀ ਘੱਟ ਬਣਦੀ ਆ। ਇਸ ਕਰਕੇ ਕਹਿੰਦੇ ਹੁੰਦੇ ਆ ਕਿ ਹੱਥਾਂ ਨਾਲ ਵੱਢੀ ਹੋਈ ਕਣਕ ਦੀ ਤੂੜੀ ਬਣਦੀ ਸਾਫ਼ ਆ, ਬਣਦੀ ਜ਼ਿਆਦਾ ਆ ਤੇ ਦਾਣੇ ਵੀ ਕਾਫੀ ਨਿਕਲ ਪੈਂਦੇ ਆ। ਬਾਕੀ ਹੁਣ ਅੱਗੋਂ ਬਣਾਉਣਗੇ ਤੂੜੀ ਤੇ ਲੱਗ ਜੂਗਾ ਪਤਾ ਕਿੰਨੀਆਂ ਟਰਾਲੀਆਂ ਸਿੱਟਦੇ ਆਪਣੇ ਵੱਲੇ। ਨਾੜ ਇਹਦੇ 'ਚ ਵੀ ਘੱਟ ਸੀ।
ਤੇ اک ਟਰਾਲੀ اوہناں پچھوں بنائی سی تے اک ایدھروں اپنے بن گئی۔ تاں ਤੀਜੀ اوہناں نے کچھ ناڑ ایتھوں چک کے تے باقی ایہہ اپنے نال لگدی زمین گوانڈھیاں دی آ۔ پانی اپنے توں لاؤندے آ کئی وار۔ تے اوہناں آکھیا سی وی ناڑ تسیں ایتھوں چک لیا جے۔ تے اک گیڑا ہن ایتھوں پورا کرن گے۔ ਮਸ਼ੀਨ چلدی پئی اے، ਨਜ਼ਰ آؤندی ہونی اے تہانوں۔ لگ بھگ ڈرائیور پچھدا کی اے کہ تن گیڑے بن چکے نیں تے ہن چوتھا لگوگا پتہ کتھوں بناؤندے آ۔ باقی فیر پچھے ناڑ کوئی ہور آپاں نوں کہیا ہویا کسے نے، اوتھوں بناواں گے۔ اوہ ہن لگے گا پتہ کدوں بناؤندے آ۔ ਤੇ ਟਰੈਕਟਰ 655 ਨੋਵੋ ਅਰਜਨ والیاں دا آ۔ تے جدوں ਮਸ਼ੀਨ چلدی آ تاں ਟਰੈਕਟਰ نوں جماں ای پتہ نہیں لگدا کہ پچھے ਮਸ਼ੀਨ پائی اے کہ خالی چلن لگیا ہویا۔ تاں اپنے 1.25 کلہ تے کلہ 7 کنالاں پچھے جیہڑی، تاں ایتھوں تقریباً تقریباً بنیاں تن ٹرالیاں، تن توں تھوڑی گھٹ بنی سی۔ تاں فیر نال دی جو 3-4 کنالاں سیگی، اوتھوں چکی سی، تے جیہدے کر کے تن ٹرالیاں پوری بن گئی سی۔ تے جو چلی گئی آ، اک اک اپنے آ گئی سی، تے اک ہن فیر تائے والے لاہنی آ اوہناں نے۔ تے ہن جیہڑی چوتھی ਟਰਾਲੀ آ، اوہ وی اپنے نال لگدا ناڑ آ، اوتھوں چک رہے آ۔ تے ایداں ای چار ٹرالیاں پوریاں ہون گیاں، نہیں تاں پہلاں اپنے ای 2.25 یا 2.5 کلیاں دے وچوں چار چار ٹرالیاں بن جایا کردی سی۔ تے ہن 2.25 کلے پچھے چک لیا تے 3-4 کنالاں ایہدے چوں وی چک لیا۔ ਤੇ 5-6 کنالاں ایہہ آ، ایہدے وچوں چکن لگے آں تے چار ٹرالیاں پوریاں ہون گیاں، دو دو ٹرالیاں توڑی اپنی بن جائے گی۔ مشین چ کوئی خرابی پے گئی اے، جیہدے کر کے اک وار اوہناں روکتی آ مشین۔ تے آپاں لے کے چلدے آں تہانوں اگے، جتھے آپاں سرھوں بیجی رکھی سی۔
ਤਾਂ ਸਰ੍ਹੋਂ ਆਪਾਂ ਵੱਢ ਕੇ ਉਹਨੂੰ ਘੜੰਬੇ ਤੇ ਕੱਢ ਕੇ ਤੇ ਪੱਠੇ ਬੀਜਤੇ ਸੀ। ਤਾਂ ਪੱਠੇ ਬੀਜੇ ਨੂੰ ਤਕਰੀਬਨ ਤਕਰੀਬਨ ਹੋ ਗਏ ਆ 12 ਤੋਂ ਲੈ ਕੇ 13 ਦਿਨ, 12-13 ਦਿਨ ਹੋ ਗਏ ਪੱਠੇ ਬੀਜਿਆਂ ਨੂੰ। ਤੇ ਪੱਠੇ ਆਪਣੇ ਇੰਨੀ ਫੋਟ ਕਰ ਰਹੇ ਆ, ਕਿਉਂਕਿ ਇੱਥੇ ਵੀ ਪਾਣੀ ਦੀ ਕਮੀ ਆ, ਕਿਉਂਕਿ ਆਪਣਾ ਬੋਰ ਪੈ ਜਾਂਦਾ ਆ ਕਿੱਲਾ ਕੁ ਪਿੱਛੇ, ਤੇ ਇੱਧਰ ਪਾਣੀ ਚੜ੍ਹਾਉਣ ਲਈ ਜ਼ਮੀਨ ਆਪਣੀ ਉੱਚੀ ਆ ਤੇ ਪਿੱਛੇ ਜ਼ਮੀਨ ਨੀਵੀਂ ਆ, ਜਿਹਦੇ ਕਰਕੇ ਪਾਣੀ ਇੱਧਰ ਆ ਨਹੀਂ ਪਾਉਂਦਾ। ਤੇ ਇਸ ਕਰਕੇ ਪਾਣੀ ਫਿਰ ਕਿੱਲਾ ਕੁ ਇੱਧਰ ਪਿੱਛੇ ਆਪਣੇ ਕੋਲੇ ਅੰਕਲ ਦੀ ਮੋਟਰ ਆ ਤੇ ਉਹਦਾ ਪਾਣੀ ਲਾਉਣਾ ਪੈਂਦਾ ਕਿਵੇਂ ਨਾ ਕਿਵੇਂ ਸੈਟਿੰਗ ਕਰਕੇ, ਤੇ ਜਿਹਦੇ ਕਰਕੇ ਫਸਲ ਦੀ ਪੈਦਾਵਾਰ ਇਹਦੇ ਵਿੱਚੋਂ ਘੱਟ ਹੀ ਰਹਿ ਜਾਂਦੀ ਆ, ਸਿਰਫ ਪਾਣੀ ਦੀ ਕਮੀ ਕਰਕੇ। ਤਾਂ ਪਾਣੀ ਦੀ ਕਮੀ ਕਰਕੇ ਫਿਰ ਇੱਥੇ ਜ਼ਿਆਦਾਤਰ ਪੱਠੇ ਬੀਜੀ ਦਾ, ਜਾਂ ਫਿਰ ਪਹਿਲਾਂ ਕਣਕ ਬੀਜਿਆ ਕਰਦੇ ਸੀ, ਤੇ ਇਸ ਵਾਰ ਕਣਕ ਨਾ ਬੀਜ ਕੇ ਤੇ ਇੱਥੇ ਆਪਾਂ ਸਰ੍ਹੋਂ ਬੀਜੀ ਸੀ ਤੇ ਸਰ੍ਹੋਂ ਵਧੀਆ ਹੋ ਗਈ ਸੀ। ਤੇ ਬਾਕੀ ਤੂੜੀ ਬਣ ਜਾਂਦੀ ਆ, ਉਸ ਤੋਂ ਬਾਅਦ ਦੇਖਦੇ ਆਂ ਕੀ ਕਰਨਾ ਹੈ। ਹੈਂ?
ਬਾਬੇ ਗ੍ਰੰਥੀ ਦਾ ਨੰਬਰ ਕੱਢ।
ਨਾਮ ਲਿਖਿਆ? ਨਾਮ ਲਿਖਿਆ ਹੁੰਦਾ?
ਹਾਂ। ਅੱਗੇ ਮੈਂ ਲਾਇਆ, ਉਹ ਗੁਰਦੀਪ ਇੱਕ ਤਾਂ ਬੋਲਾ ਹੈ, ਹੋਰ ਹੈਗਾ। ਉਹ ਸੁੱਚ ਬੰਦ ਆਣਾ।
ਮੇਰੇ ਕੋਲ ਬਾਬਾ ਪਿਆਰਾ ਤਾਂ ਨਹੀਂ ਲਿਖਾ? ਜੀ? ਬਾਬਾ ਪਿਆਰਾ ਤਾਂ ਨਹੀਂ? ਨਹੀਂ, ਪਿਆਰਾ। ਬਾਬਾ ਪਰਮਜੀਤ ਆ ਗਿਆ।
ਹਾਂ, ਪਰਮਜੀਤ। ਇਹ ਲਾਵੀਂ।
ਫੋਨ ਲੱਗਾ ਸੀ। ਆਪਾਂ ਲੱਗ ਪਏ ਸੀ ਦੂਜਾ ਫੋਰਮੈਨ ਦੀ ਮੋਬਾਈਲ ਚੋਂ ਨੰਬਰ ਕੱਢਣ। ਮੈਂ ਗੱਲ ਕਰਨ ਲੱਗਾ ਸੀ, ਕੰਬਾਈਨ ਤੇ ਜਿਹੜੇ ਆਪਾਂ ਫਸਲ ਵੱਢਦੇ ਆ, ਚਲੋ ਝੋਨਾ ਤਾਂ ਮਜਬੂਰੀ ਆ ਕਿ ਵੱਢਣਾ ਪੈਂਦਾ ਹੈ। ਤੇ ਕਣਕ ਦੀ ਜੇ ਗੱਲ ਕਰੀਏ ਨਾ, ਤੇ ਜਿਹੜਾ ਕੰਬਾਈਨ ਤੇ ਵਢੀਂਦੀ ਆ ਕਣਕ, ਤਾਂ ਆਹ ਦੇਖੋ ਕਣਕ ਤੇ ਕੰਬਾਈਨ ਤੇ ਵੱਢਣ ਦਾ ਹਾਲ ਕਿ ਕਿਵੇਂ ਪੂਰੇ ਸਿੱਟੇ ਕਿੰਨੇ ਡਿੱਗੇ ਹੋਏ ਆ। ਆਹ ਦੇਖੋ, ਨਜ਼ਰ ਆਉਂਦੇ ਹੋਣੇ ਆ ਸਿੱਟੇ। ਚਲੋ ਸਰਮਾਏਦਾਰਾਂ ਦੀ ਗੱਲ ਕਰੀਏ, ਉਹਨਾਂ ਦਾ ਵਢਾਉਣੀ ਆ, ਤੇ ਇੱਥੇ ਆਮ ਲੋਕ ਹੀ 4-4 ਕਨਾਲਾਂ ਵਾਲੇ, ਕਿੱਲੇ ਕਿੱਲੇ ਵਾਲੇ ਵੀ ਕੰਬਾਈਨਾਂ ਫਿਰਾਈ ਆਉਂਦੇ ਆ, ਤੇ ਜਿਹਦੇ ਕਰਕੇ ਫਸਲਾਂ ਦਾ ਬਹੁਤ ਹੀ ਜ਼ਿਆਦਾ ਨੁਕਸਾਨ ਆਪਦਾ ਕਰਵਾ ਰਹੇ ਆ।
تے اس کر کے کلہ 2-2 کلے والے نوں چاہیدا اے کہ کنک ہتھاں تے وڈھی جایا کرے، کیونکہ سٹے گھٹ ڈگن گے، توڑی زیادہ بن جایا کرے گی، دانے زیادہ نکل جایا کرن گے۔ ایہہ وی چنتا دا وشا آ، پر کی کیتا جاوے۔ اج کل جیویں پہلاں آپاں گل کئی وار ویڈیو دے وچ کیتی آ کہ کم کر کے کوئی خوش ہی نہیں ہیگا، ہتھاں نال کر کے کوئی وی بندہ خوش نہیں ہے کم کر کے۔ ہریک بندہ ہی چاہندا آ کہ کم اپنا مشیناں راہیں ہو جایا کرے تے ہتھاں نال کرنا ہی نہ پئے۔ باقی چلی جانا ایداں ہی بس۔ آہ وی کنے سٹے ڈگے آ، کیونکہ اک تاں جدوں کوئی ڈنگر لنگھدے آ وچ دی، تاں اوہ وی پیراں تھلے آ گئی کنک، تاں اوہنے تھلے رہ جانی آ، تاں کمبائن دے کٹر وچ آؤندی نہیں۔ توڑی والی مشین اپنی چلدی پئی آ تے ایدھر آپاں آ گئے اپنے زمیناں ول۔ تاں آہ تہانوں چیز نظر آؤندی ہونی آ۔ جدوں اس چیز بارے نہیں سی پتا زیادہ ہوندا تے سوچیا کردے سی وی چیز کی ہوندی آ تے کتھے پیدا کیتی جاندی آ، تے ہن تاں اپنے کھیتاں دے وچ پیدا ہون لگ پئی آ۔ ایہہ چیز آ کیسر، جیہڑا عام ہی آپاں کسے وڈیاں وڈیاں کمپنیاں ਦੇ برانڈ نیم توں جاندے آں کہ ایس کمپنی دا کیسر آ، ایس کمپنی دا کیسر آ، بہت ودھیا آ۔ تے ایہہ اپنے جو کھیت آ، آپدیاں زمیناں دے وچ ہی پیدا کیتا ہویا، اگایا ہویا جو کیسر۔ تاں ایہہ سوچو اپنی کڈی وڈی جو کمپنی آ کہ خود دے ਖੇਤ وچ ہی جیہڑا اوہ کمپنیاں ਤਿਆਰ کردیاں، کتے نہ کتے اوہدے اتے کوئی ایداں دی پالش ماردیاں آ کہ ڈٹو ایہدی شیپ چ بن جاندا آ، پر ایہہ زمیناں دے وچ ہی اگایا ہویا آ، دیکھ سکدے ہو۔ تے جس بندے نوں ایہدی مارکیٹ کرنی آ گئی، اوہ بندے دا کینیڈا، امریکہ سمجھو ایتھے ہی آ، کیونکہ ریٹ ایہدا بہت زیادہ ہوندا آ۔ ایہدے پچھے مرچاں لگیاں ہوئیاں آ، وچ ایہدے لہسن وی سیگا تے لہسن ایہناں پٹ لیا آ۔ تے ہن مرچاں آ تے کیسر آ۔
ਤਾਂ ਲਓ ਜੀ, ਤੂੜੀ ਆਪਣੀ ਬਣ ਗਈ ਆ। ਚਾਰ ਟਰਾਲੀਆਂ, ਦੋ ਦੋ ਟਰਾਲੀਆਂ ਤੂੜੀ ਬਣ ਗਈ ਆ ਤੇ ਲੈ ਕੇ ਜਾ ਰਹੇ ਆਪਾਂ। ਇਹ ਚੌਥਾ ਗੇੜਾ ਆ ਤੇ ਚਲਦੇ ਆਂ ਹੁਣ ਆਪਾਂ ਘਰੇ। ਲਓ ਜੀ, ਆਪਾਂ ਆ ਗਏ ਦੂਸਰੇ ਖੇਤ, ਜਿੱਧਰ ਆਪਾਂ ਪੱਠੇ ਬੀਜੇ ਹੋਏ ਆ। ਤੇ ਮਸ਼ੀਨ ਉਧਰੋਂ ਚਾਰ ਟਰਾਲੀਆਂ ਤੂੜੀ ਬਣਾ ਕੇ ਘਰੇ ਭੇਜਤੀ ਆ। ਦੋ ਤਾਏ ਵੱਲੇ ਲੈਣੀ ਸੀ ਤੇ ਦੋ ਟਰਾਲੀਆਂ ਆਪਣੀਆਂ ਸੀਗੀਆਂ। ਤੇ ਜਿਹੜੇ ਆ ਪਿੱਛੇ ਟਰਾਲੀ ਗਈ ਆ, ਉਹ ਵੀ ਬੰਦੇ ਲਾਹੁਣ ਲੱਗ ਪਏ ਸੀ। ਆਪਾਂ ਆ ਗਏ ਇੱਧਰ ਖੇਤ। ਮਸ਼ੀਨ ਤੁਹਾਨੂੰ ਨਜ਼ਰ ਨਹੀਂ ਆਉਂਦੀ ਹੋਣੀ, ਪਰ ਧੂੜ ਨਜ਼ਰ ਆਉਂਦੀ ਹੋਣੀ ਆ। ਤਾਂ ਇਹ ਖੇਤ ਮਸ਼ੀਨ ਚੱਲ ਰਹੀ ਆ ਤੇ ਆਪਾਂ ਇੱਧਰ ਆ ਕੇ ਪੱਠੇ ਵੱਢਣੇ ਸੀ, ਇਸ ਕਰਕੇ ਆਪਾਂ ਨੂੰ ਖੇਤ ਆਉਣਾ ਪਿਆ। ਤੇ ਆਪਾਂ ਹੁਣ ਵੱਢਦੇ ਆਂ ਪੱਠੇ। ਤੇ ਪੱਠੇ ਵੱਢ ਕੇ ਤੇ ਘਰ ਲੈ ਜਾਂਗੇ। ਤੇ ਕਰਦੇ ਆਂ ਸ਼ੁਰੂ। ਪੱਠੇ ਆਪਾਂ ਵੱਢਦੇ ਪਏ ਸੀ। ਪੱਠੇ ਪੰਡ ਇੱਕ ਆਪਣੀ ਵੱਢੀ ਗਈ ਆ ਤੇ ਥੋੜ੍ਹੇ ਹੋਰ ਵੱਢਦੇ ਆਂ, ਬਾਕੀ ਟਾਈਮ ਬਹੁਤ ਜ਼ਿਆਦਾ ਹੋ ਗਿਆ ਤੇ ਇਹ ਘਰੇ ਲੈ ਚਲਦੇ ਆਂ, ਬਾਕੀ ਦੇ ਕੱਲ੍ਹ ਵੱਢਾਂਗੇ। ਤੇ ਸਾਹਮਣੇ ਟਰੈਕਟਰ ਟਰਾਲੀ ਆਉਂਦਾ ਪਿਆ ਤੇ ਇੱਧਰ ਤੂੜੀ ਵਾਲੀ ਟਰਾਲੀ ਭਰੀ ਨੂੰ ਕਿੰਨਾ ਟਾਈਮ ਹੋ ਗਿਆ, ਪਰ ਇਹ ਲੇਟ ਹੋ ਗਿਆ ਬੇਲੀ। ਤੇ ਹੁਣ ਆਪਾਂ ਵੀਡੀਓ ਨੂੰ ਇੱਥੇ ਕਰਦੇ ਆਂ ਸਮਾਪਤ। ਤੇ ਅੱਜ ਦੀ ਵੀਡੀਓ ਕਿਵੇਂ ਲੱਗੀ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਲਾਜ਼ਮੀ ਕਰਕੇ ਦੱਸਣਾ, ਕਿਉਂਕਿ ਤਾਂ ਹੀ ਆਪਾਂ ਤੁਹਾਡੇ ਲਈ ਹੋਰ ਵੀ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆ ਸਕੀਏ। ਕਿਉਂਕਿ ਜੇ ਤੁਸੀਂ ਕਮੈਂਟ ਕਰੋਗੇ ਤਾਂ ਆਪਾਂ ਨੂੰ ਪਤਾ ਲੱਗਦਾ ਰਹੇਗਾ ਕਿ ਕਿੱਥੇ ਆਪਣੀ ਗਲਤੀ ਆ, ਕੀ ਆਪਾਂ ਸਹੀ ਕਰਦੇ ਪਏ ਆਂ, ਕੀ ਗਲਤ ਕਰਦੇ ਪਏ ਆਂ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਕਰਦੇ ਆਂ ਵੀਡੀਓ ਨੂੰ ਖਤਮ। ਜਿਨ੍ਹਾਂ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਆਪਣਾ ਚੈਨਲ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਕਲਿੱਕ ਕਰਿਓ ਤਾਂ ਜੋ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਤੇ ਮਿਲਦੇ ਆਂ ਕਿਸੇ ਨਵੀਂ ਵੀਡੀਓ ਵਿੱਚ। ਰੱਬ ਰਾਖਾ।